ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਤੁਰਦੀ ਪਿਛਾਂਹ ਨੂੰ ਜਾਵੇ ਨੀ ਕਾਲੀ ਕਾਲੀ ਪੈਰ ਪੱਟ ਲੈ, ਨੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ, ਨੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ। ਯਾਰ ਜੱਟ ਦੀ ਸੋਹਣੀ ਪਾਰ ਜੱਟ ਦੀ, ਸੋਹਣੀ ਯਾਰ ਜੱਟ ਦੀ, ਸੋਹਣੀ ਪਾਰ ਜੱਟ ਦੀ। ਦੇ ਸਭੇ ਸਹੇਲੀਆਂ ਆਈਆਂ ਨੀ ਸੰਤੋ ਸੰਤੋ ਹੋਈਆਂ, ਸੰਤੋ ਸੰਤੋ ਹੋਈਆਂ, ਵੱਡੀਆਂ ਵੱਡੀਆਂ ਘਰਾਂ ਦੀਆਂ ਲਾਈਆਂ ਗਿੱਧਾ ਪਾ ਰਹੀਆਂ।
ਵਗਦੀ ਰਾਵੀ ਮਾਹੀ ਵੇ ਤੇਰੀ ਟੋਰ ਨਿਰਾਲੀ ਢੋਲਾ। ਲਾ ਮੋਢੇ ਨਾਲ ਮੋਢਾ ਸੜੇ ਜੱਗ ਮਾਹੀਆ, ਲਾ ਮੋਢੇ ਨਾਲ ਮੋਢਾ ਸੜੇ ਜੱਗ ਮਾਹੀਆ, ਲੱਗੇ ਲੋਕਾਂ ਨੂੰ, ਲੱਗੇ ਲੋਕਾਂ ਨੂੰ ਮੱਠੀ ਮੱਠੀ ਅੱਗ ਮਾਹੀਆ। ਪਾ ਬਾਵਾਂ ਵਿੱਚ ਬਾਵਾਂ ਪਾ ਕੇ ਨੱਚ ਗੋਰੀਏ, ਆ ਬਾਵਾਂ ਵਿੱਚ ਬਾਵਾਂ ਪਾ ਕੇ ਨੱਚ ਗੋਰੀਏ, ਲੋਕੀ ਮੱਚਦੇ ਨੇ, ਲੋਕੀ ਮੱਚਦੇ ਨੇ, ਤੂੰ ਤਾਂ ਪਰ ਨੱਚ ਗੋਰੀਏ। ਚਿੱਟੀ ਗਰਗਾਬੀ ਕਾਲੀ ਸ਼ਾਹ ਸਲਵਾਰ ਹੋਵੇ, ਪਾ ਕੇ ਨਿਕਲਾ ਪਾ ਕੇ ਨਿਕਲਾ ਦਿਲ ਦਾ ਜਾਨੀ।
ਟੀਚਰਸ, ਸਾਰੀ ਮੈਨੇਜਮੈਂਟ ਟੀਮ ਤੇ ਦੂਰੋਂ ਨੇੜਿਓਂ ਚੱਲ ਕੇ ਆਏ ਸਾਰੇ ਪਤਵੰਤੇ ਸੱਜਣ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅੱਜ ਤੀਆਂ ਦੇ ਤਿਉਹਾਰ ਦੀਆਂ ਤੁਹਾਨੂੰ ਸਾਰੀਆਂ ਲੇਡੀਜ਼ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ। ਤੇ ਇੰਨਾ ਚਾਅ ਹੁੰਦਾ ਹੈ ਲੇਡੀਜ਼ ਨੂੰ ਤੀਆਂ ਮਨਾਉਣ ਦਾ ਕਿ ਮੈਨੂੰ ਲੱਗਦਾ ਇੱਕ ਮਹੀਨਾ ਸਾਨੂੰ ਥੋੜ੍ਹਾ ਪੈ ਜਾਂਦਾ। ਮੈਂ ਅੱਗੇ ਗੱਲ ਕਰਦੀ ਸੀ ਵੀ ਤੀਆਂ ਦੋ ਤਿੰਨ ਮਹੀਨੇ, ਆਵਾਜ਼ ਘੱਟ ਆ ਗਈ, ਸੋ ਤੀਆਂ ਦੋ ਤਿੰਨ ਮਹੀਨੇ ਲਗਾਤਾਰ ਚੱਲਣੀਆਂ ਚਾਹੀਦੀਆਂ ਨੇ, ਤਾਂ ਹੀ ਸਾਡਾ ਚਾਅ ਹੈ ਜਿਹੜਾ ਉਹ ਪੂਰਾ ਹੋ ਸਕਦਾ, ਕਿਉਂਕਿ ਇੱਕ ਮਹੀਨੇ 'ਚ ਥੋੜ੍ਹਾ ਜਿਹਾ ਟਾਈਮ ਹੁੰਦਾ ਤੇ ਪ੍ਰੋਗਰਾਮ ਇੰਨੇ ਹੁੰਦੇ ਨੇ, ਸਾਥੋਂ ਵੀ ਨਹੀਂ ਜਾਇਆ ਜਾਂਦਾ। ਸੋ ਅੱਜ ਮੈਂ ਸਾਰੀਆਂ ਤੁਹਾਨੂੰ ਲੇਡੀਜ਼ ਨੂੰ ਸਭ ਤੋਂ ਪਹਿਲਾਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਾਰੀਆਂ ਹੀ ਬਹੁਤ ਸੋਹਣੀਆਂ ਲੱਗ ਰਹੇ ਹੋ, ਇੱਕ ਵਾਰੀ ਆਪਣੇ ਨਾਮ ਤੇ ਜ਼ਰੂਰ ਤਾੜੀ ਲਾ ਦਿਓ। ਤੇ ਜਿੰਨੇ ਵੀ ਅੱਜ ਸਟੂਡੈਂਟਸ ਨੇ ਪਰਫਾਰਮ ਕੀਤਾ, ਬਹੁਤ ਹੀ ਸਾਡੇ ਟੈਲੈਂਟਡ ਬੱਚੇ ਨੇ, ਬਹੁਤ ਸੋਹਣਾ ਗਿੱਧਾ, ਝੂਮਰ, ਅੱਡ ਅੱਡ ਤਰ੍ਹਾਂ ਦੇ ਜਿਹੜੇ ਲੋਕ ਨਾਚ ਨੇ ਆਪਣੇ ਉਹ ਦਰਸਾਏ ਨੇ, ਕਿਉਂਕਿ ਇੱਕ ਤੀਆਂ ਹੀ ਹੁੰਦਾ ਮੌਕਾ ਜਿੱਥੇ ਅਸੀਂ ਆਪਣਾ ਨੱਚ ਟੱਪ ਕੇ ਜਿਹੜਾ ਦਿਲ ਦਾ ਚਾਅ ਹੈ ਉਹ ਪੂਰਾ ਕਰ ਲੈਂਦੇ ਹਾਂ। ਹਮੇਸ਼ਾ ਲੇਡੀਜ਼ ਨੂੰ ਚਾਅ ਹੁੰਦਾ ਕਿ ਅਸੀਂ ਸਜਣਾ ਸਵਰਨਾ ਹੈ, ਅਸੀਂ ਤਿਆਰ ਹੋਈਏ, ਪਰ ਉਹ ਜਿਹੜੇ ਚਾਅ ਨੇ ਉਹ ਕਈ ਵਾਰੀ ਅੰਦਰ ਹੀ ਰਹਿ ਜਾਂਦੇ ਸੀਗੇ। ਹੁਣ ਇਹੋ ਜਿਹੇ ਜਿਹੜੇ ਵਧੀਆ ਪ੍ਰੋਗਰਾਮ ਹੋਣ ਲੱਗ ਗਏ, ਉਹਦੇ ਨਾਲ ਇੱਕ ਗੱਲ ਜ਼ਰੂਰ ਹੈ ਕਿ ਲੇਡੀਜ਼ ਨੂੰ ਆਪਣਾ ਚਾਅ ਪੂਰਾ ਕਰਨ ਦਾ ਜਿਹੜਾ ਇੱਕ ਜ਼ਰੀਆ ਮਿਲ ਗਿਆ, ਇੱਕ ਮੌਕਾ ਮਿਲ ਗਿਆ, ਉਹ ਵੀ ਨੱਚ ਟੱਪ ਲੈਂਦੀਆਂ ਨੇ, ਆਪਦੇ ਅੰਦਰ ਦਾ ਜਿਹੜਾ ਗੁਬਾਰ ਉਹ ਕੱਢ ਲੈਂਦੀਆਂ ਨੇ। ਸੋ ਅੱਜ ਮੈਨੂੰ ਪਰਸਨਲ ਤੌਰ ਤੇ ਬਹੁਤ ਖੁਸ਼ੀ ਹੋਈ ਆ ਤੁਹਾਡੇ ਸਾਰਿਆਂ 'ਚ ਪਹੁੰਚ ਕੇ। ਮੈਂ ਸਾਰੇ ਆਰਗੇਨਾਈਜ਼ਰਸ ਦਾ, ਮੈਨੇਜਮੈਂਟ ਟੀਮ ਦਾ, ਸਾਰੇ ਟੀਚਰਸ ਦਾ, ਪ੍ਰਿੰਸੀਪਲ ਸਾਹਿਬ ਦਾ, my friend Seerat ਜਿਹਨੇ ਸਾਰਾ ਆਰਗੇਨਾਈਜ਼ ਕਰਾਇਆ ਪ੍ਰੋਗਰਾਮ, ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ, ਕਿਉਂਕਿ ਅਸੀਂ ਆਉਂਦੇ ਹਾਂ ਪੰਜ ਦਸ ਮਿੰਟ, ਅੱਧਾ ਘੰਟਾ, ਘੰਟਾ ਪ੍ਰੋਗਰਾਮ ਤੇ, ਜਿਹੜੀ ਤਿਆਰੀ ਹੁੰਦੀ ਆ ਉਹ ਹਫਤਾ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। ਸੋ ਤਿਆਰੀ ਕਰਨ ਵਾਲਿਆਂ ਦਾ ਸਭ ਤੋਂ ਵੱਡਾ ਰੋਲ ਹੁੰਦਾ। ਸੋ ਮੈਂ ਅੱਜ ਸਾਰੇ ਮੈਨੇਜਮੈਂਟ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਸਾਰੇ ਬਹੁਤ ਬੇਸਬਰੀ ਨਾਲ ਵੇਟ ਵੀ ਕਰਦੇ ਹੋ, ਅਸੀਂ ਜਿੰਨਾ ਤੁਹਾਡਾ ਸ਼ੁਕਰਾਨਾ ਕਰੀਏ ਥੋੜ੍ਹਾ ਰਹੂਗਾ। ਮੈਂ ਹਮੇਸ਼ਾ ਲੇਡੀਜ਼ ਦੇ ਪੱਖ ਦੀ ਗੱਲ ਕਰਦੀ ਰਹਿੰਦੀ ਹਾਂ। ਮੈਨੂੰ ਕਈ ਵਾਰੀ ਫੀਲ ਹੁੰਦਾ ਕਿ ਮੈਂ ਬਾਇਸਡ ਹੀ ਨਾ ਹੋ ਜਾ, ਮੈਂ ਹਮੇਸ਼ਾ ਲੇਡੀਜ਼ ਬਾਰੇ ਜ਼ਿਆਦਾ ਬੋਲਦੀ ਹਾਂ ਤੇ ਬੰਦਿਆਂ ਬਾਰੇ ਘੱਟ ਬੋਲਦੀ ਹਾਂ, ਬਟ ਮੇਰੇ ਦਿਲ 'ਚ ਇਹੋ ਜਿਹਾ ਕੁਛ ਹੈ ਨਹੀਂ। ਪਰ ਮੈਨੂੰ ਇੱਕ ਗੱਲ ਹਮੇਸ਼ਾ ਫੀਲ ਹੁੰਦੀ ਹੈ ਕਿ ਲੇਡੀਜ਼ ਬਾਰੇ ਹਮੇਸ਼ਾ ਘੱਟ ਬੋਲਿਆ ਗਿਆ। ਕੋਈ ਅੱਜ ਤੱਕ ਸਾਡੇ ਬਾਰੇ ਕਿਸੇ ਨੇ ਆਵਾਜ਼ ਚੱਕੀ ਨਹੀਂ। ਸਾਡੇ ਹੱਕ ਦੀ ਜਿਹੜੀ ਗੱਲ ਹੈ ਉਹ ਸਾਡੇ ਅੰਦਰ ਰਹਿ ਜਾਂਦੀ ਸੀ, ਬਾਹਰ ਕੋਈ ਕਰਦਾ ਹੀ ਨਹੀਂ ਸੀਗਾ। ਮੈਂ ਹਮੇਸ਼ਾ ਹਰ ਬੱਚੇ ਨੂੰ ਕਹਿੰਦੀ ਹਾਂ ਕਿ ਤੁਸੀਂ ਪੜ੍ਹੋ ਲਿਖੋ, ਤੁਸੀਂ ਆਪਦੇ ਮਾਪਿਓ ਦਾ, ਆਪਦੇ ਸਮਾਜ 'ਚ, ਆਪਦੇ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਨਾਮ ਹੈ ਉਹ ਰੌਸ਼ਨ ਕਰੋ।
ਅੱਜ ਕੱਲ੍ਹ ਕੁੜੀਆਂ ਮੁੰਡਿਆਂ ਵਾਲਾ ਜਿਹੜਾ ਫਰਕ ਹੈ, ਉਹ ਬਹੁਤ ਮਿਟ ਚੁੱਕਿਆ ਹੈ। ਇਹੋ ਜਿਹੇ ਵਧੀਆ ਇੰਸਟੀਟਿਊਟਸ ਨੇ ਜਿਹੜੇ ਵੂਮਨ ਐਮਪਾਵਰਮੈਂਟ ਨੂੰ, ਵੂਮਨ ਐਜੂਕੇਸ਼ਨ ਨੂੰ ਇਨਕਰੇਜ ਕਰਦੇ ਨੇ, ਜਿਹੜੇ ਚਾਹੁੰਦੇ ਨੇ ਸਾਡੇ ਸਮਾਜ ਦੀਆਂ ਧੀਆਂ ਨੇ ਜਿਹੜੀਆਂ ਪੜ੍ਹਨ ਲਿਖਣ, ਅੱਗੇ ਵਧਣ। ਤੇ ਮੈਂ ਮੈਂ ਹਮੇਸ਼ਾ ਪੇਰੈਂਟਸ ਨੂੰ ਇੱਕ ਗੱਲ ਕਹਿੰਦੀ ਹਾਂ ਕਿ ਮੌਕਾ ਬਰਾਬਰ ਦਿਓ ਆਪਦੇ ਬੱਚਿਆਂ ਨੂੰ, ਆਪਦੀਆਂ ਧੀਆਂ ਨੂੰ, ਆਪਦੇ ਪੁੱਤਰਾਂ ਨੂੰ ਇੱਕ ਵਰਗਾ ਮੌਕਾ ਦਿਓ ਪੜ੍ਹਨ ਲਿਖਣ ਦਾ, ਅੱਗੇ ਵਧਣ ਦਾ, ਕਿਉਂਕਿ ਸ਼ਾਇਦ ਜਿੱਥੇ ਧੀ ਪਹੁੰਚ ਜਾਏ, ਉੱਥੇ ਪੁੱਤ ਵੀ ਨਾ ਪਹੁੰਚ ਸਕੇ। ਕਿਉਂਕਿ ਧੀ ਨੂੰ ਪਤਾ ਹੁੰਦਾ ਹੈ ਕਿ ਮੇਰੇ ਮਾਪਿਓ ਨੇ ਬਹੁਤ ਔਖੇ ਸੌਖੇ, ਬਹੁਤ ਚੰਗੇ ਮਾੜੇ ਹਾਲਾਤਾਂ 'ਚੋਂ ਨਿਕਲ ਕੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਮੈਨੂੰ ਪੜ੍ਹਾਇਆ ਹੈ। ਮੈਂ ਉਹ ਜਿਹੜੇ ਪੈਸਿਆਂ ਦਾ, ਜਿਹੜੀ ਉਹ ਤੰਗੀ ਗੁਜ਼ਾਰੀ ਹੈ, ਮੈਂ ਉਹਦਾ ਮੁੱਲ ਤਾਰਨਾ। ਜਦੋਂ ਧੀ ਦੇ ਮਨ 'ਚ ਇੱਕ ਗੱਲ ਉਹ ਠਾਣ ਲੇ ਕਿ ਮੈਂ ਆਪਦੇ ਮਾਪਿਓ ਦਾ ਨਾਮ ਰੌਸ਼ਨ ਕਰਨਾ, ਤਾਂ ਉਹਨੂੰ ਕੋਈ ਵੀ ਚੀਜ਼ ਆ ਜਿਹੜੀ ਰੋਕ ਨਹੀਂ ਸਕਦੀ। ਹਮੇਸ਼ਾ ਮੈਨੂੰ ਲੱਗਦਾ the crowd is very
ਹਾਂਜੀ ਕੀ ਅੱਜ ਦੇ ਸਮਾਗਮ ਵਿੱਚ
ਲਵੀ ਉੱਪਰ ਕਰੋ। ਹਾਂਜੀ ਡਾਕਟਰ।
ਅੱਜ ਜੀਐਨ ਕਾਲਜ ਫਾਰ ਵਿਮਨ ਦੇ ਵਿੱਚ ਤੀਆਂ ਦੇ ਤਿਉਹਾਰ ਦੇ ਸੰਬੰਧ ਵਿੱਚ ਅੱਜ ਤੀਆਂ ਦਾ ਮੇਲਾ, ਜਿਸ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਡਾਕਟਰ ਗੁਰਪ੍ਰੀਤ ਕੌਰ ਜੀ, ਜਿਹੜੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਵਾਈਫ ਨੇ, ਉਹ ਆ ਰਹੇ ਨੇ। ਮੈਂ ਸਮਝਦਾ ਕਿ ਅੱਜ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ ਬਣ ਰਿਹਾ, ਜਿਸ ਤਰ੍ਹਾਂ ਦਾ ਪੰਜਾਬ ਨੱਚਦਾ ਟੱਪਦਾ ਪੰਜਾਬ ਬਣ ਰਿਹਾ, ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਰੰਗਲਾ ਪੰਜਾਬ ਬਣਾਉਣ ਦੀ ਇੱਕ ਨੀਂਹ ਰੱਖੀ ਆ, ਉਹਦੇ 'ਤੇ ਅੱਜ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਉਹਤੇ ਵਰਕ ਹੋ ਰਿਹਾ ਔਰ ਲੋਕ ਨਸ਼ਿਆਂ ਨੂੰ ਛੱਡ ਕੇ ਅੱਜ ਉਸ ਪੁਰਾਣੇ ਪੰਜਾਬ ਦੇ ਕਲਚਰ ਵਿੱਚ, ਜਿੱਥੇ ਲੋਕ ਗਾਉਂਦੇ, ਨੱਚਦੇ, ਟੱਪਦੇ ਰਹਿੰਦੇ ਸੀ, ਉਸ ਵੱਲ ਨੂੰ ਵੱਧ ਰਿਹਾ। ਮੈਂ ਸਮਝਦਾ ਇਹ ਇੱਕ ਸਾਡੇ ਲਈ ਸ਼ੁਭ ਸੰਕੇਤ ਹੈ ਕਿ ਅਸੀਂ ਪ੍ਰੋਗਰੈਸ ਵੱਲ ਵੱਧ ਰਹੇ ਹਾਂ।
ਡਾਕਟਰ ਸਾਹਿਬ, ਜਿਵੇਂ ਮੈਡੀਕਲ ਕਾਲਜ ਵੀ ਸ਼ਹੀਦ ਭਗਤ ਸਿੰਘ ਦੀ ਯਾਦ ਦੇ ਵਿੱਚ ਬਣ ਗਿਆ, ਇੱਦਾਂ ਕੋਈ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੀ ਯਾਦ ਦੇ ਵਿੱਚ ਜ਼ਿਲ੍ਹਾ ਨਵਾਂਸ਼ਹਿਰ ਨੂੰ ਸ਼ਹੀਦ ਭਗਤ ਸਿੰਘ ਨਗਰ ਲਈ ਕੋਈ ਡਿਮਾਂਡ ਹੈ, ਕੋਈ ਰੱਖੀ ਜਾ ਸਕਦੀ ਹੈ?
ਦੇਖੋ, ਅਸੀਂ ਤਾਂ ਚਾਹੁੰਦੇ ਵੀ ਸਾਰਾ ਕੁਛ ਸ਼ਹੀਦ ਭਗਤ ਸਿੰਘ ਨਗਰ 'ਚ ਹੀ ਆ ਜਾਏ।
ਨਹੀਂ, ਫਿਰ ਵੀ ਡਿਮਾਂਡ ਕੋਈ ਹੈ?
ਹਾਂ, ਮੈਂ ਦੇਖੋ ਇਹ ਤੁਸੀਂ ਅੱਜ ਮੇਰੇ ਦਿਮਾਗ 'ਚ ਪਾਈ ਹੈ ਕਿਉਂਕਿ ਇੱਕ ਵਾਰੀ ਪਿੱਛੇ ਗੱਲ ਚੱਲੀ ਸੀ, ਮਤਲਬ ਸਾਡੀ ਪ੍ਰਾਇਓਰਟੀ ਸੀ ਮੈਡੀਕਲ ਕਾਲਜ। ਅਸੀਂ ਹੈਲਥ ਨੂੰ ਪਹਿਲੇ ਨੰਬਰ 'ਤੇ ਰੱਖਿਆ, ਐਜੂਕੇਸ਼ਨ ਨੂੰ ਅਸੀਂ ਪੈਰਲਲ ਚਲਾਉਣਾ ਚਾਹੁੰਦੇ ਹਾਂ। ਤਾਂ ਮੈਂ ਮਹਿਸੂਸ ਕਰਦਾ ਕਿ ਤੇਈ ਤੱਕ ਅਸੀਂ, ਜੋ ਤੇਈ ਮਾਰਚ ਤੋਂ ਪਹਿਲਾਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਇਹ ਵੀ ਗੱਲ ਡਿਸਕਸ ਕਰਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਹੈਲਥ ਅਤੇ ਐਜੂਕੇਸ਼ਨ ਦੋਨੋਂ ਪੈਰਲਲ ਚੱਲਣ।
ਦੋਨੇ ਠੀਕ ਠੀਕ, thank you, thank you sir.
ਧੀਆਂ ਲਈ ਡਾਕਟਰ ਸਾਹਿਬ ਕੋਈ ਸੁਨੇਹਾ ਦੇਣਾ ਕੀ ਚਾਹੁੰਦੇ ਜੀ?
ਬਸ ਅਸੀਂ ਤਾਂ ਇਹ ਹੈ ਵੀ ਸਾਡੀਆਂ ਜਿਹੜੀਆਂ ਅੱਜ ਪੰਜਾਬ ਦੇ ਅੰਦਰ ਜੋ ਜਿੰਨਾ ਵੀ ਸਾਡਾ ਦੇਸ਼ ਦਾ ਨਾਂ ਰੌਸ਼ਨ ਕਰ ਰਹੀਆਂ, ਉਹ ਸਾਡੀਆਂ ਬੱਚੀਆਂ ਕਰ ਰਹੀਆਂ। ਕਿਤੇ ਨਾ ਕਿਤੇ ਜਦੋਂ ਬੱਚੀਆਂ ਸਾਡੀਆਂ ਚੰਗਾ ਰਿਜ਼ਲਟ ਲੈ ਕੇ ਆਉਂਦੀਆਂ, ਸਾ ਮਾਂ ਬਾਪ ਦਾ, ਇਲਾਕੇ ਦਾ, ਸਮਾਜ ਦਾ, ਪੰਜਾਬ ਦਾ ਨਾਂ ਰੌਸ਼ਨ ਕਰਦੀਆਂ, ਕਿਤੇ ਕਿਤੇ ਨਾ ਕਿਤੇ ਫਿਰ ਭਰੂਣ ਹੱਤਿਆ ਨੂੰ ਜਿਹੜੀ ਆ ਉਹਨੂੰ ਠੱਲ ਪੈਂਦੀ ਆ, ਕਿਉਂਕਿ ਲੋਕ ਮਾਣ ਕਰਦੇ ਆ। ਮੈਂ ਨਿੱਜੀ ਤੌਰ 'ਤੇ ਵੀ ਮੈਂ ਕਈ ਵਾਰੀ ਮਹਿਸੂਸ ਕਰਦਾ ਹੁੰਦਾ, ਜਦੋਂ ਮੈਂ ਦੇਖਦਾ ਕਿ ਬੱਚੀਆਂ ਬਹੁਤ ਵਧੀਆ ਪ੍ਰੋਗਰੈਸ ਦੇ ਰਹੀਆਂ, ਸਮਾਜ ਨੂੰ ਉੱਪਰ ਲੈ ਕੇ ਜਾ ਰਹੀਆਂ, ਮਾਪਿਆਂ ਨੂੰ ਮਾਣ ਆ। ਤਾਂ ਮੈਂ ਕਈ ਵਾਰੀ ਕਿ ਮੈਨੂੰ ਵੀ ਇਹ ਚੀਜ਼ ਉੱਠਦੀ ਕਿ ਮੇਰੇ ਬੇਟੀ ਕਿਉਂ ਨਹੀਂ? ਤਾਂ ਮੈਂ ਮਹਿਸੂਸ ਕਰਦਾ ਕਿ ਬੇਟੀ ਦਾ ਘਰ ਦੇ ਵਿੱਚ ਹੋਣਾ, ਕੰਪਲੀਟ ਪਰਿਵਾਰ ਉਹੀ ਹੁੰਦਾ ਜਿੱਥੇ
ਰਹੇ ਆ, ਉਹਦੇ ਸੰਬੰਧੀ ਕੋਈ ਸ਼ਬਦ?
ਅ, ਅੱਜ ਬੜਾ ਖੁਸ਼ੀਆਂ ਭਰਿਆ ਦਿਨ ਆ ਕਿ ਸਾਡੇ ਬੰਗਿਆਂ ਦੇ ਵਿੱਚ ਮੈਨੂੰ ਲੱਗਦਾ ਪਹਿਲੀ ਵਾਰੀ ਗੁਰਪ੍ਰੀਤ ਕੌਰ ਮਾਨ ਜੀ ਜੀਐਨ ਕਾਲਜ ਵਿੱਚ ਆ ਕੇ ਤੀਆਂ ਦਾ ਤਿਉਹਾਰ ਸਾਡੇ ਸਾਰਿਆਂ ਦੇ ਨਾਲ, ਸਾਡੇ ਬੰਗਾ ਵਾਸੀਆਂ ਦੇ ਨਾਲ, ਸਾਡੇ ਬੱਚਿਆਂ ਦੇ ਨਾਲ ਮਨਾ-
ਤੁਸੀਂ ਅੱਜ ਅ, ਗੁਰੂ ਨਾਨਕ ਕਾਲਜ ਵਿੱਚ ਤੀਆਂ ਦੇ ਤਿਉਹਾਰ ਤੇ ਪੁੱਜੇ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਰੇ ਸਕੂਲ ਅ, ਕਾਲਜ ਪ੍ਰਬੰਧਕ ਕਮੇਟੀ ਦਾ, ਪ੍ਰਿੰਸੀਪਲ ਮੈਮ ਦਾ, ਉਹਨਾਂ ਦੇ ਨਿੱਘੇ ਸੱਦੇ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਆਪਣੇ ਬੰਗਾ ਹਲਕੇ ਵਿਖੇ ਜੀਐਨ ਕਾਲਜ ਵਿਖੇ ਆ ਰਹੇ ਆ। ਇਸ ਮੌਕੇ ਤੇ ਸਾਡੇ ਸਮੂਹ ਆਮ ਆਦਮੀ ਪਾਰਟੀ ਵੱਲੋਂ, ਸਮੂਹ ਬੰਗਾ ਹਲਕੇ ਵੱਲੋਂ ਜਿੱਥੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਜਾ ਰਿਹਾ, ਉੱਥੇ ਹੀ ਉਹਨਾਂ ਨੂੰ ਜੀ ਆਇਆਂ ਵੀ ਆ ਆਖਿਆ ਜਾ ਰਿਹਾ ਔਰ ਸਾਰੇ ਕਾਲਜ ਸਟਾਫ ਦਾ, ਪ੍ਰਬੰਧਕ ਕਮੇਟੀ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਅੱਜ ਤੀਆਂ ਦਾ ਤਿਉਹਾਰ ਤੀਆਂ ਦੇ ਸਤਿਕਾਰ ਦੇ ਲਈ ਆਪਣੇ ਕਾਲਜ ਵਿਖੇ ਮਨਾਇਆ ਹੈ ਔਰ ਇਸ ਦੀ ਅਸੀਂ ਸ਼ਲਾਘਾ ਕਰਦੇ ਹਾਂ। ਔਰ ਇਹ ਇਹਦੀ ਸ਼ਬਦਾਂ ਵਿੱਚ ਜਿੰਨੀ ਵੀ ਵਡਿਆਈ ਕੀਤੀ ਜਾਵੇ, ਉਹ ਮੇਰਾ ਮੰਨਣਾ ਹੈ ਕਿ ਥੋੜ੍ਹੀ ਹੈ।
ਠੀਕ।